ਪੰਜਾਬ ਕਿਸਾਨ ਵਿੰਗ ਦੇ ਪ੍ਰਧਾਨ ਸੇਵਾ ਸਿੰਘ ਸੇਖਵਾਂ ਦੀ ਪ੍ਰੈਸ ਕਾਨਫਰੰਸ ਵਿੱਚ ਇੱਕ ਕਿਸਾਨ ਨੇ ਪਾਇਆ ਭੜਥੂ। ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲ ਤੇ ਸੇਖਵਾਂ ਨੇ ਕਿਹਾ ਕਿ ਕਿਸਾਨ ਹੁਣ ਮਿਹਨਤ ਕਸ਼ ਨਹੀਂ ਰਹੇ, ਤਾਂ ਇਹ ਸਵਾਲ ਸੁਣ ਕੇ ਮੌਜੂਦ ਉੱਥੇ ਇੱਕ ਕਿਸਾਨ ਭੜਕ ਗਿਆ ਤੇ ਕਿਸਾਨ ਨੇ ਖੜੇ ਹੋ ਕੇ ਆਪਣੇ ਦੁਖੜੇ ਜ਼ੋਰ-ਜ਼ੋਰ ਨਾਲ ਸੁਣਾਏ ਤੇ ਆਖਿਆ ਕਿ ਅਕਾਲੀ ਸਰਕਾਰ ਕਿਸਾਨ ਵਿਰੋਧੀ ਸਰਕਾਰ ਹੈ ਤੇ ਜਿਉਂ ਹੀ ਚੋਣਾਂ ਨੇੜੇ ਆ ਰਹੀਆਂ ਹਨ ਤਾਂ ਕਿਸਾਨਾਂ ਨੂੰ ਇਹ ਸਰਕਾਰ ਲੁਭਾਉਣ ਲੱਗ ਪਈ। ਇਸ ਮੌਕੇ ਤੇਜ਼ ਆਵਾਜ਼ ਵਿੱਚ ਬੋਲਦੇ ਕਿਸਾਨ ਨੂੰ ਮੌਜੂਦ ਅਕਾਲੀ ਵਰਕਰਾਂ ਨੇ ਜਬਰਨ ਫੜ ਕੇ ਪ੍ਰੈਸ ਵਾਰਤਾ ਤੋਂ ਬਾਹਰ ਲੈ ਗਏ।
ਮੈਂ ਦੁਨੀਆ ਦਾ ਪੁਰਾਣਾ, ਤਿੰਨ ਪਿੰਡਾਂ ਦਾ ਪੁਰਾਣਾ। ਜੇ ਨਹੀਂ ਸੁਣਦੇ ਨਾ ਸੁਣੋ। ਸੁਣਨਗੇ ਬਾਬਾ। ਹਾਂ, ਨਹੀਂ ਬਾਬਾ ਜੀ, ਬਹਿ ਜਾਓ। ਆ ਮੈਨੂੰ ਇੱਕ ਮਿੰਟ ਆ ਦੇਖ, ਸਾਡੀ ਕਣਕ ਆ, ਅਸੀਂ ਕਹਿੰਦੇ ਸਿੱਟਿਆ, ਕੋਈ ਨਹੀਂ ਪੁੱਛਦਾ। ਜਿਹੜਾ ਦੁਕਾਨਦਾਰ ਆ, ਜੇ ਪੰਜ ਦੀ ਮੋਮਬੱਤੀ ਹੋਵੇ ਦਸ ਦੀ ਵੇਚਦਾ। ਸਾਡਾ ਸਾਡਾ ਕਿਸਾਨਾਂ ਦਾ ਕੋਈ ਰੇਟ ਨਹੀਂ, ਉਹ ਕੀ ਕਹਿੰਦਾ ਬੜਾ ਲੜ ਕਰ ਰਿਹਾ ਵਾ। ਆਈ ਪਿੰਡਾਂ ਚੋਂ ਵੋਟਾਂ ਚ। ਹਾਂ, ਆਏ ਹਾਂ, ਕੋਈ ਨਹੀਂ, ਪਿੰਡਾਂ ਚ ਆਉਂਗੇ ਰੱਬ ਤੋਂ ਨੇ, ਚਲੋ ਕੋਈ ਗੱਲ ਨਹੀਂ, ਪੁੱਛਾਂਗੇ ਉੱਥੇ ਜੇ ਉੱਥੇ ਖੜਨ ਵੀ ਨਹੀਂ ਦਿੰਦੇ। ਹਾਂ, ਨਹੀਂ ਆਉਂਦੇ ਵੋਟਾਂ ਨੂੰ। ਹਾਂ ਹਾਂ, ਹੁਣ ਕਿਵੇਂ ਵੋਟਾਂ ਆ ਰਹੀਆਂ ਨੇ, ਹੁਣ ਕਿਵੇਂ ਫਿਰਦੇ ਨੇ? ਬਹਿ ਜਾਓ ਇੱਕ, ਆ ਮੈਨੂੰ ਇੱਕ ਮਿੰਟ ਆ ਦੇਖ, ਸਾਡੀ ਕਣਕ ਆ, ਅਸੀਂ ਕਹਿੰਦੇ ਸਿੱਟਿਆ, ਕੋਈ ਨਹੀਂ ਪੁੱਛਦਾ। ਜਿਹੜਾ ਦੁਕਾਨਦਾਰ ਆ, ਜੇ ਪੰਜ ਦੀ ਮੋਮਬੱਤੀ ਹੋਵੇ ਦਸ ਦੀ ਵੇਚਦਾ। ਸਾਡਾ ਸਾਡਾ ਕਿਸਾਨਾਂ ਦਾ ਕੋਈ ਰੇਟ ਨਹੀਂ, ਉਹ ਕੀ ਕਹਿੰਦਾ ਬੜਾ ਲੜ ਕਰ ਰਿਹਾ ਵਾ। ਹਾਂ, ਆਈ ਪਿੰਡਾਂ ਚੋਂ ਵੋਟਾਂ ਚ।
ਪੰਜਾਬ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਰਾਂ ਨੇੜੇ ਆਉਂਦੇ ਹੀ ਪੰਜਾਬ ਸਰਕਾਰ ਨਵੇਂ-ਨਵੇਂ ਜਥੇਬੰਦੀਆਂ ਦੇ ਢਾਂਚੇ ਤਿਆਰ ਕਰਨ ਵਿੱਚ ਲੱਗ ਪਈ। ਇਸ ਕੜੀ ਦੇ ਚੱਲਦੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਪੰਦਰਾਂ ਦਿਨ ਪਹਿਲੇ ਕਿਸਾਨ ਵਿੰਗ ਦਾ ਢਾਂਚਾ ਤਿਆਰ ਕਰ ਜਲਦੀ ਅਹੁਦੇਦਾਰੀਆਂ ਦੇਣ ਦੀ ਗੱਲ ਆਖੀ ਸੀ ਤੇ ਅੱਜ patiala ਵਿਖੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਵਿੱਚ ਪੰਜਾਬ ਕਿਸਾਨ ਵਿੰਗ ਦੇ ਪ੍ਰਧਾਨ ਸੇਵਾ ਸਿੰਘ ਸੇਖਵਾਂ ਨੇ ਕਿਸਾਨ ਵਿੰਗ ਦੇ ਕਿਸਾਨਾਂ ਨੂੰ ਨਿਯੁਕਤੀ ਪੱਤਰ ਦੇ ਕੇ ਉਹਨਾਂ ਨੂੰ ਅਹੁਦੇਦਾਰੀਆਂ ਸੌਂਪੀਆਂ।
ਅੱਜ ਅਸੀਂ ਬਾਬੇ ਨਾਨਕ ਦਾ ਸੁਨੇਹਾ ਭੁੱਲ ਚੁੱਕੇ ਹਾਂ। ਅੱਜ ਸਾਡਾ ਜਿਹੜਾ ਕਿਸਾਨ ਆ ਪੰਜਾਬ ਦਾ, ਉਹ ਡਿਪੈਂਡੈਂਟ ਹੋ ਗਿਆ ਬਾਹਰ ਦੀ ਲੇਬਰ ਤੇ। ਸਾਨੂੰ ਉਹੀ ਚੀਜ਼ ਬਚਦੀ ਸੀ, ਕਿਸਾਨ ਦੀ ਬਚਤ ਕੀ ਸੀ? ਉਹਦੀ ਮਿਹਨਤ। ਲੇਕਿਨ ਉਹ ਜਿਹੜੀ ਮਿਹਨਤ ਸੀ, ਉਹ ਅਸੀਂ ਹੁਣ ਬਾਹਰੀ ਜਿਹੜੀ ਲੇਬਰ ਆ ਰਹੀ ਆ ਉਹਨੂੰ ਦੇ ਰਹੇ ਹਾਂ। ਸਾਡਾ ਸਾਰਾ ਪਰਿਵਾਰ ਕੰਮ ਕਰਦਾ ਹੁੰਦਾ ਸੀ, ਚੌਵੀ ਘੰਟੇ ਕੰਮ ਕਰਦਾ ਸੀ। ਅਸੀਂ ਉਹ ਵਰਕ ਕਲਚਰ ਜਿਹੜਾ ਉਹ ਖੋ ਬੈਠੇ ਹਾਂ। ਦੂਸਰੀ ਗੱਲ, ਅਸੀਂ ਬੇਲੋੜੇ ਖਰਚੇ ਵਧਾ ਲਏ। ਪਹਿਲਾਂ ਮੈਨੂੰ ਯਾਦ ਆ, ਮੈਂ ਆਪ ਖੇਤੀ ਕੀਤੀ, ਆਪਣੇ ਹੱਥੀਂ ਖੇਤੀ ਕੀਤੀ, ਮੈਂ ਬਲਦਾਂ ਵਾਲਾ ਹਲ ਆਪਣੇ ਹੱਥੀਂ ਵਾਹਿਆ ਆ। ਅਸੀਂ ਕਹਿੰਦੇ ਹੁੰਦੇ ਸਾਂ ਸਾਉਣੀ ਖੇਹ ਰਲਾਉਣੀ, ਕੋਈ ਪੈਸਾ ਨਹੀਂ ਸੀ ਹੁੰਦਾ, ਕੋਈ ਖਾਦ ਨਹੀਂ ਸੀ ਲੱਗਦੀ, ਕੱਖ ਨਹੀਂ ਸੀ ਹੁੰਦਾ। ਬੀਜ ਦੇ ਆਉਣਾ, ਰੱਬ ਨੇ ਮੀਂਹ ਪਾ ਦੇਣਾ ਤੇ ਫਸਲ ਹੋ ਜਾਣੀ ਤੇ ਪੈਸੇ ਹੋ ਜਾਣੇ। ਲੇਕਿਨ ਅੱਜ ਖੇਤੀਬਾੜੀ ਕਮਰਸ਼ੀਅਲ ਹੋ ਗਈ ਹੈ।
ਸੇਖਵਾਂ ਸਾਹਿਬ, ਸੇਖਵਾਂ ਸਾਹਿਬ, ਤੁਸੀਂ ਕਿਹਾ ਕਿ ਜਿਹੜੀ ਸੁਸਾਈਡ ਦੇ ਕਾਰਨ ਜਿਹੜੇ ਹੈਗੇ ਆ ਉਹ ਕਿਸਾਨ ਮਿਹਨਤੀ ਨਹੀਂ ਰਹੇ ਹੈਗੇ।
ਨਹੀਂ, ਮੈਂ ਇਹ ਨਹੀਂ ਕਿਹਾ।
ਤੁਸੀਂ ਹੁਣ ਕਹਿ ਗੱਲ ਕਹੀ ਹੈ ਨਾ ਕਿ
ਇਹ ਨਹੀਂ ਨਹੀਂ
ਨਹੀਂ, ਤੁਸੀਂ
ਜਿਹੜੇ ਕਿਸਾਨ ਜਿਹੜੇ ਕਿ ਪਹਿਲੇ ਨਾਲੋਂ ਘੱਟ ਮਿਹਨਤ ਕਰਦੇ ਆ, ਆਪਾਂ ਬਾਹਰੋਂ ਅਹ, ਮਿਹਨਤ ਲਗਾਉ ਮਤਲਬ
ਤੁਸੀਂ ਪੂਰੀ ਗੱਲ ਸੁਣੋ ਨਾ, ਪੂਰੀ ਪੂਰੀ।
ਮਤਲਬ ਕਿਸਾਨ ਖੁਦ ਮਿਹਨਤ ਨਹੀਂ ਕਰਦੇ, ਇਸ ਦਾ ਕਾਰਨ ਇਹ ਹੋ ਸਕਦਾ।
ਮਜ਼ਦੂਰੀ ਕਰਾਉਂਦੇ ਆ।
ਮੈਂ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਜੋ ਕਿਸਾਨ ਪਹਿਲਾਂ ਮਿਹਨਤ ਕਰਦਾ ਸੀ, ਠੀਕ ਹੈ, ਸਾਰਾ ਪਰਿਵਾਰ ਚੌਵੀ ਘੰਟੇ ਮਿਹਨਤ ਕਰਦਾ ਸੀ, ਅੱਜ ਅਸੀਂ ਉਹ ਮਿਹਨਤ ਨਹੀਂ ਕਰਦੇ, ਅਸੀਂ ਡਿਪੈਂਡੈਂਟ ਹੋ ਗਏ ਬਾਹਰ ਦੀ ਲੇਬਰ ਤੇ।
ਨਹੀਂ ਜੇ ਕਿਸਾਨ ਖੁਦ ਮਿਹਨਤ ਨਹੀਂ ਕਰਦਾ।
ਜਿੰਨੀ ਕਰਨੀ ਚਾਹੀਦੀ ਹੈ ਉਨੀ ਨਹੀਂ ਕਰਦਾ।
ਉਹ ਨਹੀਂ ਕਰਦਾ।
ਸਾਡੀ ਪੂਰੀ ਮੈਂ ਕਿਸਾਨ ਹਾਂ।
ਹਾਂਜੀ, ਇੱਧਰ
ਹਾਂਜੀ, ਅਸੀਂ ਦਿਨ ਰਾਤ ਸੱਪਾਂ ਦੀਆਂ।
ਰਿੰਕੀ
ਤੁਹਾਨੂੰ ਜਿਵੇਂ ਵਪਾਰ 'ਚ ਪਹਿਲਾਂ ਪੈਸੇ ਲਾਉਣੇ ਪੈਂਦੇ ਨੇ, ਫਿਰ ਉਹਨਾਂ ਪੈਸੇ ਜਿਹੜੇ ਨੇ ਉਹਨਾਂ ਦੀ ਤੁਹਾਨੂੰ ਆਮਦਨ ਆਉਂਦੀ ਹੈ। ਲੇਕਿਨ ਕਈ ਵਾਰੀ ਬਹੁਤ ਕੁਝ ਨਿਰਭਰ ਕਰਦਾ ਆ ਕੁਦਰਤ ਤੇ, ਪਰਮਾਤਮਾ ਤੇ ਬੜਾ ਕੁਝ ਨਿਰਭਰ ਕਰਦਾ ਆ ਕਿ ਜੇ ਕਿਤੇ ਫਸਲ ਹੋਵੇ ਤੇ ਪਰਮਾਤਮਾ ਦੀ ਮਿਹਰ ਸਵੱਲੀ ਨਾ ਹੋਵੇ, ਮੀਂਹ ਨਾ ਪਵੇ ਜਾਂ ਮੀਂਹ ਜ਼ਿਆਦਾ ਪੈ ਜਾਏ, ਗੜੇ ਪੈ ਜਾਣ, ਉਹਦੇ ਨਾਲ ਜਿਹੜੇ ਪੈਸੇ ਲੱਗੇ ਨੇ ਉਹ ਵੀ ਡੁੱਬ ਜਾਂਦੇ ਆ। ਅੱਜ ਕਈ ਤਰ੍ਹਾਂ ਦੇ ਹਮਲੇ ਜਿਹੜੇ ਕੀੜੇ ਨੇ ਉਹਨਾਂ ਦੇ ਆ ਗਏ ਨੇ, ਕਈ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਸਾਡੇ ਸਾਹਮਣੇ ਨੇ। ਇਹ ਕਾਰਨ ਨੇ ਜਿਹਦੀ ਵਜ੍ਹਾ ਕਰਕੇ ਜਿਹੜਾ ਆ ਕਿਸਾਨ ਜਿਹੜਾ ਉਹ ਗੁਰਬਤ 'ਚ ਆਇਆ। ਮੈਂ ਜਿਹੜੀ ਗੱਲ ਕੀਤੀ ਆ ਪਹਿਲਾਂ ਕਿ ਜੋ ਸਵਾਮੀਨਾਥਨ ਕਮਿਸ਼ਨ ਨੇ ਸਿਫਾਰਸ਼ਾਂ ਕੀਤੀਆਂ ਸੀ, ਜਿੰਨਾ ਚਿਰ ਆਪਾਂ ਉਹ ਲਾਗੂ ਨਹੀਂ ਕਰਦੇ, ਉਹ ਸਿਸਟਮ
ਇਹ ਲਾਗੂ ਕਿਉਂ ਹੋ ਕਿਉਂ ਨਹੀਂ ਰਹੀ ਜੀ? ਵਜ੍ਹਾ ਕੀ ਹੈ ਲਾਗੂ?
ਉਹ ਹੋ ਇਸ ਕਰਕੇ ਨਹੀਂ ਰਹੀ। ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਵੀ ਉਹ ਕਮਿਸ਼ਨ ਬਣਿਆ ਸੀ ਉਹਦਾ ਸਮਰਥਨ ਕੀਤਾ ਸੀ ਕਿ ਅਸੀਂ ਇਹਦਾ ਸਮਰਥਨ ਕਰਨੇ ਆ ਕਿ ਇਹ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਹੋਣੀਆਂ ਚਾਹੀਦੀਆਂ ਨੇ। ਲੇਕਿਨ ਉਸ ਵੇਲੇ ਕੇਂਦਰ ਵਿੱਚ ਕਾਂਗਰਸ ਦੀ ਸਰਕਾਰ ਸੀ, ਸਾਡੀ ਉਸ ਵੇਲੇ ਸੁਣਵਾਈ ਨਹੀਂ ਹੋਈ। ਅਸੀਂ ਅੱਜ ਵੀ ਭਾਵੇਂ ਸਾਡੀ ਭਾਈਵਾਲ ਸਰਕਾਰ ਆ, ਅਸੀਂ ਇਸ ਗੱਲ ਦੇ ਮਦਈ ਆ ਸ਼੍ਰੋਮਣੀ ਅਕਾਲੀ ਦਲ ਕਿ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਹੋਣੀਆਂ ਚਾਹੀਦੀਆਂ।
ਅਕਾਲੀ ਦਲ ਨੇ ਜਿਹੜਾ ਇਹ ਸਵਾਮੀਨਾਥਨ ਰਿਪੋਰਟ ਵਾਲਾ ਦਸ ਸਾਲ ਸਰਕਾਰ ਨਿਕਲ ਗਏ, ਸਾਢੇ ਨੌ ਸਾਲ, ਉਹ ਮੁੱਦਾ ਜ਼ਿਆਦਾ ਹਾਈਲਾਈਟ ਨਹੀਂ ਕੀਤਾ,
ਦੇਖੋ, ਮੈਂ ਜਿਹੜੀ ਗੱਲ ਕਹਿ ਰਿਹਾ ਨਾ, ਇਹ ਇਹ ਪੰਜਾਬ ਨੇ ਲਾਗੂ ਨਹੀਂ ਕਰਨਾ, ਕਿ ਕਿਸੇ ਸਟੇਟ ਗਵਰਨਮੈਂਟ ਨੇ ਲਾਗੂ ਨਹੀਂ ਕਰਨਾ, ਇਹ ਤਾਂ ਸੈਂਟਰ ਨੇ ਲਾਗੂ ਕਰਨਾ।
ਸੈਂਟਰ ਨੇ ਕਰਨਾ। ਪਰ ਕੇਜਰੀਵਾਲ ਇਸ ਮੁੱਦੇ ਨੂੰ ਲੈ ਕੇ ਕਿਸਾਨਾਂ ਨੂੰ ਆਪਣੇ ਵੱਲ ਜ਼ਿਆਦਾ ਚੱਕ ਰਿਹਾ ਵੀ ਇਹ ਮੁੱਦਾ ਜਿਹੜਾ ਸੀ ਹਾਈਲਾਈਟ ਹੱਲ ਕਰਾਓ।
ਵੇਖੋ, ਕੇਜਰੀਵਾਲ ਨੇ ਜੋ ਕੁਝ ਕਿਹਾ ਸੀ ਦਿੱਲੀ ਚੋਂ ਕਰਤਾ, ਜੋ ਕਹਿ ਰਿਹਾ ਆ। ਮੈਂ ਇੱਕ ਮਿਸਾਲ ਦਊਂਗਾ। ਉਹ ਕਹਿੰਦਾ ਪੰਜਾਬ ਦੀ ਕਿਸਾਨੀ ਦੇ ਕਰਜ਼ੇ ਮਾਫ ਕਰਨੇ। ਪਹਿਲਾਂ ਉਹਨੂੰ ਇਹ ਪੁੱਛੋ ਵੀ ਤੈਨੂੰ ਪਤਾ ਹੈ ਵੀ ਪੰਜਾਬ ਦੀ ਕਿਸਾਨੀ ਸਿਰ ਕਰਜ਼ਾ ਕਿੰਨਾ ਹੈ? ਸਤਾਸੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਹੈ। ਸਾਡਾ ਬਜਟ ਜਿਹੜਾ ਸਾਲ ਦਾ ਉਹ ਛਿਆਸੀ ਹਜ਼ਾਰ ਕਰੋੜ ਹੈ। ਕੀ ਅਸੀਂ ਇੱਕ ਸਾਲ ਸਭ ਕੁਝ ਠੱਪ ਕਰਕੇ ਉਹਨਾਂ ਦੇ ਕਰਜ਼ੇ ਮਾਫ ਕਰ ਸਕਾਂਗੇ? ਕੋਈ ਸਟੇਟ ਵੀ ਆਪਣੇ ਲੈਵਲ ਤੇ ਆਪਣੇ ਸੋਰਸਸ ਨਾਲ ਇਹ ਕਰਜ਼ੇ ਮਾਫ ਨਹੀਂ ਕਰ ਸਕਦੀ। ਕੇਵਲ ਤੇ ਕੇਵਲ ਕੇਂਦਰ ਹੀ ਇੱਕ ਸਮਰੱਥ ਏਜੰਸੀ ਆ ਜਿਹੜੀ ਇਹ ਕਰਜ਼ੇ ਮਾਫ ਕਰ ਸਕਦੀ।
ਯਾਨੀ ਕਿਸਾਨਾਂ ਨੂੰ ਗੁੰਮਰਾਹ ਕਰ ਰਿਹਾ ਜੀ ਕਿ ਜੀ ਸੌ ਪਰਸੈਂਟ।
ਬਿਲਕੁਲ ਗੁੰਮਰਾਹ ਕਰ ਰਿਹਾ। ਜਿਹੜੀਆਂ ਗੱਲਾਂ ਸੰਭਵ ਨਹੀਂ, ਮੇਰਾ ਟੀਵੀ ਤੇ ਵੀ ਆ ਚੁੱਕਾ, ਮੇਰੀ ਨੈੱਟ ਤੇ ਵੀ ਆ, ਮੈਂ ਕਹੀ ਸੀ ਇਹ ਗੱਲ ਕਿ ਉਹ ਗੱਲਾਂ ਕਰਦੇ ਨੇ ਜਿਹੜੀਆਂ ਸੰਭਵ ਨਹੀਂ।
ਉੱਥੇ ਤੇ ਇਹਦੀ ਲੜਾਈ ਹੈ, ਦਿੱਲੀ ਤੇ ਮਿੰਟ ਮਿੰਟ 'ਚ ਲੜਦਾ ਕੇਂਦਰ ਵਾਲਿਆਂ ਨਾਲ। ਇਹ ਕੰਮ ਕੇਂਦਰ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਤੁਸੀਂ ਦੱਸੋ ਵੀ ਜੇ ਸਾਡੀ ਕੇਂਦਰ ਨਾਲ ਨਾ ਬਣਦੀ ਹੋਵੇ ਕਿਸੇ ਵੀ ਸਟੇਟ ਦੀ, ਤੇ ਉਹ ਜਿਹੜੀਆਂ ਸਾਡੀਆਂ ਜਿਣਸਾਂ ਨੇ ਅਸੀਂ ਆਪਣੇ ਆਪ ਚੁੱਕ ਸਕਦੇ ਹਾਂ? ਜੇ ਐਫ ਸੀ ਆਈ ਚੁੱਕ ਕੇ ਨਾ ਖੜੇ, ਕੇਂਦਰੀ ਪੂਲ ਵਿੱਚ ਨਾ ਜਾਣ, ਤੇ ਕੋਈ ਸੂਬਾ ਸਰਕਾਰ ਜਿਹੜੀ ਆ ਉਹਨਾਂ ਨੂੰ ਖਰੀਦ ਕੇ ਆਪਣੇ ਕੋਲ ਰੱਖਣ ਦੇ ਸਮਰੱਥ ਹੈ? ਉਹਨੇ ਪੈਸੇ ਉਹਨਾਂ ਉਹਨਾਂ ਬਜਟ ਕੇ ਕੋਈ ਹੈਗਾ ਨਹੀਂ ਹੈਗਾ। ਇਸ ਕਰਕੇ ਮਜਬੂਰੀ ਆ ਕਿ ਸਟੇਟਾਂ ਜਿਹੜੀਆਂ ਨੇ ਉਹ ਕੇਂਦਰ ਨਾਲ ਤਾਲਮੇਲ ਕਰਕੇ ਆਪਣੀਆਂ ਜਿਣਸਾਂ ਚੁਕਾਉਣ। ਤੇ ਜਿਸ ਢੰਗ ਨਾਲ ਕੇਜਰੀਵਾਲ ਕੇਂਦਰ ਨਾਲ ਇੱਟ ਖੜੇਕਾ ਸਦਾ ਹੀ ਲਾਈ ਛੱਡਦੇ ਆ, ਇਹਦੇ ਇੱਕ ਵਾਰੀ ਕਿਤੇ ਇੱਥੇ ਫਸਲ ਜਿਹੜੀ ਆ ਪੰਜਾਬ ਦੀ ਜਿਣਸ ਰੁਕ ਗਈ ਤੇ ਇੱਥੇ ਤੇ ਅਨਾਰਕੀ ਫੈਲ ਜਾਊਗੀ, ਕਿਉਂਕਿ ਤੁਹਾਡਾ ਸਾਰਾ ਕੁਝ ਹੀ ਡਿਪੈਂਡ ਕਰਦਾ ਹੈ ਕਿਸਾਨੀ ਤੇ।
ਸਰ, ਤੁਸੀਂ ਨੇ ਤੁਸੀਂ ਨੇ ਇਸ ਮੁੱਦੇ ਨੂੰ ਲੈ ਕੇ ਕੇਂਦਰ ਨਾਲ ਗੱਲ ਕੀਤੀ ਹੈ ਕਿ ਅ, ਪੰਜਾਬ ਦਾ ਕਰਜ਼ਾ ਜਿਹੜਾ ਮਾਫ ਹੋਣਾ ਚਾਹੀਦਾ ਹੈਗਾ ਕਿਸਾਨਾਂ ਦਾ?
ਬਿਲਕੁਲ ਕੀਤੀ ਆ। ਬਾਦਲ ਸਾਹਿਬ ਦੇ ਏਜੰਡੇ ਤੇ ਹੀ ਦੋ ਗੱਲਾਂ ਨੇ। ਪਹਿਲਾ ਨੰਬਰ ਕਿਸਾਨੀ ਦਾ, ਜੋ ਮਤਲਬ ਕਿਸਾਨੀ ਦੀ ਦੁਰਦਸ਼ਾ। ਬਾਦਲ ਸਾਹਿਬ ਨੇ ਹਰ ਸਟੇਜ ਤੇ ਇਹ ਗੱਲ ਵੀ ਕਹਿੰਦੇ ਰਹੇ ਆ ਕਿ ਪੰਜਾਬ ਕਿ ਖੇਤੀ ਹੁਣ ਮੁਨਾਫਾ ਬਖਸ਼ ਧੰਦਾ ਨਹੀਂ, ਜਾ ਕੇ ਸਮੇਂ-ਸਮੇਂ ਸਿਰ ਹੋਣੀ ਨਹੀਂ, ਹੁਣ ਤੇ ਆਪਣੀ ਸਰਕਾਰ ਆ। ਲੇਕਿਨ ਜਦੋਂ ਪਹਿਲਾਂ ਵੀ ਕਾਂਗਰਸ ਦੀਆਂ ਸਰਕਾਰਾਂ ਸੀ, ਉਦੋਂ ਵੀ ਬਾਦਲ ਸਾਹਿਬ ਉਹਨਾਂ ਕੋਲ ਜਾ ਕੇ ਇਹ ਗੱਲ ਉੱਤੇ ਚੁੱਕਦੇ ਰਹੇ ਆ ਕਿ ਸਾਡੇ ਕਿਸਾਨੀ ਦੇ ਕਰਜ਼ਿਆਂ ਦਾ ਕੋਈ ਹੱਲ ਕਰੋ। ਸਾਰੇ ਨਹੀਂ, ਜਿਹੜੇ ਗਰੀਬ ਲੋਕ ਨੇ ਉਹਨਾਂ ਦੀ ਇੱਕ ਹੱਦ ਮਿੱਥ ਕੇ ਉਹਨਾਂ ਦੇ ਕਰਜ਼ੇ ਮਾਫ ਕਰ ਦਿਓ, ਦੂਜਿਆਂ ਦੇ ਥੋੜੇ ਕਰ ਦਿਓ, ਪੜਾਅਵਾਰ ਕਰ ਦਿਓ। ਇਹ ਗੱਲਾਂ ਕਾਂਗਰਸ ਦੇ ਰਾਜ 'ਚ ਵੀ ਹੁੰਦੀਆਂ ਰਹੀਆਂ, ਹੁਣ ਵੀ ਹੋ ਰਹੀਆਂ।
ਆਪ ਜੀ ਦੇਖ ਰਹੇ ਹੋ patiala ਟੀਵੀ। patiala ਟੀਵੀ ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ patiala TV.
Guru Nanak Institute of Medical Technology Dubai Global Achiever Award ਨਾਲ ਸਨਮਾਨਿਤ, ਆਈ ਪੀ ਐਮ ਟੀ ਯੂਨੀਵਰਸਿਟੀ ਅਤੇ ਪੀਟੀਯੂ ਤੋਂ ਮਾਨਤਾ ਪ੍ਰਾਪਤ। ਦਸਵੀਂ ਅਤੇ ਪਲੱਸ ਟੂ ਤੋਂ ਬਾਅਦ O T, D M L T, X-ray, ophthalmic assistant, E C G, physiotherapy ਡਿਪਲੋਮੇ। ਇੱਥੇ computerised lab, operation theatre, X-ray plant, E C G machine, eye testing ਅਤੇ ਚਸ਼ਮੇ ਬਣਾਉਣ ਦੀਆਂ ਮਸ਼ੀਨਾਂ ਵੀ ਮੌਜੂਦ ਹਨ। ਹੋਸਟਲ ਵਿੱਚ ਖਾਣੇ ਦਾ ਖਾਸ ਪ੍ਰਬੰਧ। ਅੱਜ ਹੀ ਸੰਪਰਕ ਕਰੋ Guru Nanak Institute of Medical Technology, main road, factory area, ਨੇੜੇ ਸ਼ਿਵ ਮੰਦਿਰ, patiala.